ਇੱਕ ਗੋਡੇ 'ਚ ਚਾਰ ਹੱਡੀਆਂ ਜੁੜਦੀਆਂ। ਇਹ ਚਾਰੇ ਹੱਡੀਆਂ ਜਦੋਂ ਜੁੜ ਜਾਂਦੀਆਂ ਤੇ ਜੁੜੇ ਹੋਏ ਸਟਰਕਚਰ ਨੂੰ ਕਹਿ ਦਿੰਦੇ ਆ ਗੋਡਾ। ਤੇ ਗੋਡਾ ਜਦੋਂ ਖਰਾਬ ਹੁੰਦਾ, ਉਦੋਂ ਇਹਦੇ ਅਨੇਕਾਂ ਕਾਰਨ ਹੁੰਦੇ ਆ। ਫਿਰ ਸਾਰੀਆਂ ਹੱਡੀਆਂ ਜਦੋਂ ਇਹ ਜੁੜਦੀਆਂ, ਇਹਨਾਂ ਦੇ ਵਿਚਾਲੇ ਇੱਕ ਖਾਲੀ ਜਗ੍ਹਾ ਹੁੰਦੀ ਹੈ ਤੇ ਉਹ ਖਾਲੀ ਜਗ੍ਹਾ 'ਚ ਇੱਕ ਤੇਲ ਭਰਿਆ ਹੁੰਦਾ, ਗਰੀਸ ਕਹਿ ਲਓ। ਜਿਵੇਂ ਜਿਵੇਂ ਉਹ ਮੁੱਕੀ ਜਾਊਗਾ ਜਾਂ ਜੰਮ ਜਾਊਗਾ ਜਾਂ ਸੁੱਕ ਜਾਊਗਾ, ਤਾਂ ਹੱਡੀ ਨੇ ਤਾਂ ਚਾਰਾਂ ਨੇ ਅੱਡ ਅੱਡ ਢੰਗਾਂ ਨਾਲ ਹਿੱਲਣਾ ਹੀ ਹੈ, ਤਾਂ ਫਿਰ ਇਹ ਹੱਡੀ ਇੱਕ ਦੂਜੇ ਦੇ ਵਿੱਚ ਵੱਜਦੀ ਹੈ।
ਹਾਂਜੀ।
ਜਿਹੜੇ ਮਟੀਰੀਅਲ ਨਾਲ ਸਾਡੀਆਂ ਹੱਡੀਆਂ ਬਣੀਆਂ ਵੀ ਹੈ, ਉਹ ਤਾਂ ਖੁਰੀ ਜਾਣਗੀਆਂ, ਤੇ ਜਿਵੇਂ ਜਿਵੇਂ ਉਹ ਖੁਰੀ ਜਾਣਗੀਆਂ, ਸਾਡੇ ਗੋਡੇ ਜਵਾਬ ਦੇਈ ਜਾਣਗੇ।
ਇਹ ਜਿਹਾ ਕੀ ਖਾ ਸਕਦੇ ਹਾਂ ਆਪਾਂ ਜਾਂ ਡਾਈਟ 'ਚ ਇਹ ਜਿਹਾ ਕੀ ਮਤਲਬ ਫੇਰ ਬਦਲ ਕਰੀਏ ਵੀ ਗੋਡਿਆਂ 'ਚ ਗਰੀਸ ਮੁੱਕੇ ਹੀ ਨਾ, ਜੇ ਮੁੱਕਿਆ ਵਾ ਤਾਂ ਦੁਬਾਰੇ ਬਣਨ ਲੱਗ ਜੇ?
ਖੰਡ ਦੀ ਬਣੀ ਹੋਈ ਕੋਈ ਚੀਜ਼ ਨਾ ਖਾਓ ਤੇ ਬਦਲ 'ਚ ਖਾ ਲਓ ਗੁੜ, ਸ਼ੱਕਰ, ਸ਼ਹਿਦ। ਕੋਲਡ ਡਰਿੰਕ ਤੇ ਡੱਬਾ ਬੰਦ ਜੂਸ ਨਾ ਪੀਓ। ਮੀਟ, ਅੰਡਾ, ਮੱਛੀ ਤੇ ਨਸ਼ਾ ਨਾ ਕਰੋ। ਤੇ ਸਭ ਤੋਂ ਵੱਡਾ ਦੁਸ਼ਮਣ ਹੈ ਹਰੇਕ ਬਿਮਾਰੀ ਦਾ, ਖਾਸ ਤੌਰ ਤੇ ਗੋਡਿਆਂ ਦਾ, ਉਹ ਹੈ ਚਾਹ ਤੇ ਕੌਫੀ। ਪਾਣੀ ਰੋਟੀ ਦੇ ਨਾਲ ਭੁੱਲ ਕੇ ਵੀ ਨਾ ਪੀਵੋ, ਜਾਂ ਅੱਧਾ ਘੰਟਾ ਪਹਿਲਾਂ ਤੇ ਜਾਂ ਇੱਕ ਘੰਟਾ ਬਾਅਦ ਪੀਵੋ।
ਬਾਅਦ 'ਚ। ਡਾਈਟ ਤੋਂ ਇਲਾਵਾ ਕੋਈ ਐਕਸਰਸਾਈਜ਼ ਵੀ ਹੁੰਦੀ ਹੈ ਜੇ ਕਿਸੇ ਦੇ ਗੋਡੇ ਹੁਣ ਦੁੱਖਦੇ ਆ ਕਿ ਮਤਲਬ ਉਹਨੂੰ ਇਨਸਟੈਂਟ ਰਿਲੀਫ ਮਿਲ ਜੇ ਜਾਂ ਲੰਬਾ ਟਾਈਮ ਕਰਕੇ ਵੀ?
ਡਾਈਟ ਤਾਂ ਤੂੰ ਮੈਨੂੰ ਪੁੱਛ। ਇੱਕ ਅਭਿਆਸ ਤਾਂ ਹੈਗਾ ਗੋਡਿਆਂ ਦਾ, ਜਿੱਕ ਹੁਣ ਮੈਂ ਬੈਠਾ, ਮੇਰੇ ਪੈਰ ਧਰਤੀ ਦੇ ਸਿੱਧੇ ਆ, ਤਾਂ ਮੈਂ ਜਿੰਨਾ ਹੋ ਸਕੇ ਬੈਠਾ ਬੈਠਾ ਐਂ ਅੱਗੇ ਕਰ ਲਾਂ। ਹੁਣ ਇੱਥੇ ਤਾਂ ਮੈਂ ਪਹੁੰਚ ਗਿਆ, ਇੱਥੇ ਪਹੁੰਚ ਕੇ ਮੈਂ ਕੋਸ਼ਿਸ਼ ਕਰਾਂ ਵੀ ਪੈਰ ਨੂੰ ਥੱਲੇ ਲਾਵਾਂ ਜ਼ਿਆਦੇ, ਫਿਰ ਐਂ ਕਰ ਲਾਂ। ਫਿਰ ਇਸ ਨੂੰ ਮੈਂ ਬਾਅਦ ਚ ਪਿੱਛੇ ਤੋਂ ਪਿੱਛੇ ਲੈ ਆਇਆ। ਆਹੀ ਸਿੰਪਲ ਅਗਰ ਕਰ ਲਓ ਤਾਂ ਦਿਨਾਂ ਦੇ ਵਿੱਚ ਵੀ ਤੁਹਾਡੇ ਦਿਨਾਂ ਦੇ ਵਿੱਚ ਹੀ ਇਹ ਆਹ ਗੋਡਿਆਂ ਦੇ ਜੋੜ ਤੁਹਾਡੇ ਨਰਮ ਹੋ ਜਾਣਗੇ। ਮੈਂ ਹੁਣ ਤੁਰਨਾ, ਗੋਡੇ ਮੇਰੇ ਕੰਮ ਨਹੀਂ ਕਰਦੇ,
ਜੀ।
ਤਾਂ ਪਹਿਲਾਂ ਪੁੱਠਾ ਤੁਰੋ, ਪਹਿਲਾਂ ਪੁੱਠਾ।
ਪੁੱਠਾ, ਹੁਣ ਸਿੱਧਾ ਖੜਾ ਹੋ ਕੇ ਪਿੱਛੇ ਨੂੰ ਤੁਰੋ।
ਹਾਂ, ਪੁੱਠਾ ਕਿੰਨਾ ਤੁਰਨਾ? ਜਿੰਨੀ ਦੂਰ ਤੁਹਾਡੀ ਮਰਜ਼ੀ।
ਜੀ।
ਜਿੰਨਾ ਪੁੱਠਾ ਤੁਰ ਲਏ, ਉਦੋਂ ਬਾਅਦ ਸਿੱਧਾ ਤੁਰੋ। ਐਂ ਆਪਾਂ ਪੁੱਠਾ ਤੁਰੇ ਜਾਂਦੇ ਹਾਂ,
ਹਾਂਜੀ।
ਉੱਥੇ ਮੇਰਾ ਸਫ਼ਰ ਖਤਮ, ਉਦੋਂ ਬਾਅਦ ਇੱਥੇ ਸਿੱਧਾ ਤੁਰ ਲਓ। ਸਾਡੇ ਮੁਤਾਬਕ ਕੇਰਾਂ ਟ੍ਰੇਨਿੰਗ ਲੈ ਕੇ ਘਰੇ ਕਰੀ ਚੱਲੋ, 3 ਤੋਂ 5 ਮਹੀਨਿਆਂ ਦੇ ਵਿੱਚ ਗੋਡੇ ਤੁਹਾਡੇ ਨੌਜਵਾਨਾਂ ਵਰਗੇ ਪਹਿਲਾਂ ਹੀ ਹੋ ਜਾਣਗੇ।
ਉਹ ਬਦਲਾਏ ਬਿਨਾਂ ਸਰ ਸਕਦਾ।
ਹਜ਼ਾਰਾਂ ਬੰਦਿਆਂ ਦੇ ਕੀ ਲੱਖਾਂ ਦਾ ਸਰ ਚੁੱਕਿਆ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ਦੀਪ। ਆਪਣੇ ਹਰ ਇੱਕ ਦੇ ਘਰ 'ਚ ਗੋਡਿਆਂ ਦੀ ਦਿੱਕਤ ਇੱਕ ਅੱਧੇ ਬੰਦੇ ਨੂੰ ਜ਼ਰੂਰ ਹੁੰਦੀ ਆ। ਜੇ ਤੁਹਾਨੂੰ ਨਹੀਂ ਤਾਂ ਤੁਹਾਡੇ ਪਰਿਵਾਰ 'ਚ ਹੋਣੀ ਹੀ ਹੋਣੀ ਆ, ਇੱਕ ਅੱਧੇ ਬੰਦੇ ਨੂੰ ਜ਼ਰੂਰ ਹੁੰਦੀ ਆ। ਇਹ ਹੁੰਦੀ ਕਾਹਦੇ ਨਾਲ ਆ, ਇਹ ਠੀਕ ਕਿਵੇਂ ਕੀਤੀ ਜਾ ਸਕਦੀ ਆ ਤੇ ਇਹ ਜਿਹਾ ਕੀ ਕੀਤਾ ਜਾ ਸਕਦਾ ਵੀ ਇਹ ਕਦੇ ਫਿਊਚਰ 'ਚ ਹੋਵੇ ਹੀ ਨਾ ਤੁਹਾਨੂੰ। ਇਹ ਸਾਰੀਆਂ ਚੀਜ਼ਾਂ ਦੇ ਸਵਾਲਾਂ ਦੇ ਜਵਾਬ ਲੈਣ ਆਪਾਂ ਅੱਜ ਆਏ ਆ ਪੰਜਾਬ ਨੈਚੁਰੋਪੈਥੀ ਤੇ ਯੋਗਾ ਹਸਪਤਾਲ ਭਦੌੜ, ਤੇ ਆਪਣੇ ਨਾਲ ਰਹਿਣਗੇ dr gurmail singh virk. ਡਾਕਟਰ ਸਾਹਿਬ, ਸਵਾਗਤ ਹੈ ਜੀ।
ਜੀ ਆਇਆਂ ਨੂੰ ਪੁੱਤ।
ਇਹ ਗੋਡਿਆਂ ਦੀ ਦਿੱਕਤ ਹਰ ਇੱਕ ਨੂੰ ਆਈ ਅੱਜ ਕੱਲ੍ਹ। ਪਹਿਲਾਂ ਤਾਂ ਹੁੰਦਾ ਸੀਗਾ ਵੀ ਉਮਰ ਟੱਪ ਗਈ, 50 ਟੱਪ ਗਈ, 60 ਟੱਪ ਗਈ, ਹੁਣ ਤਾਂ ਮਤਲਬ 50 ਤੋਂ ਪਹਿਲਾਂ ਹੀ ਚੱਲ ਪੈਂਦਾ ਕੰਮ।
ਜੀ।
ਕੀ ਚੱਕਰ ਕੀ ਆ?
ਪਹਿਲਾਂ ਵਾਲੇ ਮਾਹੌਲ ਤੇ ਹੁਣ ਵਾਲੇ ਮਾਹੌਲ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ।
ਮਿਹਨਤ ਦਾ ਫਰਕ, ਖੁਰਾਕ ਦਾ ਫਰਕ, ਮਾਹੌਲ ਦਾ ਫਰਕ, ਅਨੇਕਾਂ ਹੀ ਕਾਰਨ ਹੁੰਦੇ।
ਜੀ। ਜੀ।
ਗੋਡੇ ਦੋ ਹੁੰਦੇ ਆ, ਸੱਜੇ ਖੱਬੇ।
ਹਾਂਜੀ।
ਇੱਕ ਗੋਡੇ 'ਚ ਚਾਰ ਹੱਡੀਆਂ ਜੁੜਦੀਆਂ ਤਾਂ ਜਾ ਕੇ ਗੋਡਾ ਬਣ ਜਾਂਦਾ। ਇੱਕ ਤਾਂ ਸਾਡੇ ਇੱਥੋਂ ਪੱਟ 'ਚੋਂ ਹੱਡੀ ਜਾਊਗੀ, ਜਿਹਨੂੰ ਅਸੀਂ ਫੀਮਰ ਕਹਿ ਦਿੰਦੇ ਹਾਂ।
ਹਾਂਜੀ। ਜੀ।
ਦੋ ਹੱਡੀਆਂ ਆਪਣੀਆਂ ਪਿੰਜਣੀਆਂ ਬੰਨਿਓ ਆ ਗਈਆਂ, ਟੀਬੀਆ ਫਿਬੂਲਾ ਡਾਕਟਰਾਂ ਦਾ ਨਾਮ ਹੈ।
ਜੀ। ਹਾਂਜੀ।
ਤੇ ਤਿੰਨੇ ਹੱਡੀਆਂ ਨੂੰ ਢੱਕਦੀ ਹੈਗੀ ਚੱਪਣੀ, ਜਿਹਨੂੰ ਡਾਕਟਰ ਪਟੇਲਾ ਕਹਿ ਦਿੰਦੇ ਆ।
ਜੀ।
ਇਹ ਚਾਰੇ ਹੱਡੀਆਂ ਜਦੋਂ ਜੁੜ ਜਾਂਦੀਆਂ ਤੇ ਜੁੜੇ ਹੋਏ ਸਟਰਕਚਰ ਨੂੰ ਕਹਿ ਦਿੰਦੇ ਆ ਗੋਡਾ।
ਹਾਂਜੀ।
ਤੇ ਗੋਡਾ ਜਦੋਂ ਖਰਾਬ ਹੁੰਦਾ ਉਦੋਂ ਇਹਦੇ ਅਨੇਕਾਂ ਕਾਰਨ ਹੁੰਦੇ ਆ। ਪਹਿਲੀ ਗੱਲ ਤਾਂ ਚਾਰ ਹੱਡੀਆਂ, ਇਹ ਨਹੀਂ ਪਤਾ ਚਾਰੇ ਹੱਡੀਆਂ 'ਚ ਨੁਕਸ ਹੈ ਜਾਂ ਦੋ 'ਚ ਹੈ ਜਾਂ ਤਿੰਨ 'ਚ ਹੈ ਜਾਂ ਇੱਕ 'ਚ ਹੈ, ਦੁਖੂਆ ਤਾਂ ਗੋਡਾ ਹੀ।
ਹਾਂਜੀ।
ਤੇ ਚਾਰੇ ਹੱਡੀਆਂ ਵੀ ਖਰਾਬ ਹੋ ਸਕਦੀਆਂ, ਤਿੰਨ, ਦੋ, ਇੱਕ ਵੀ ਹੋ ਸਕਦੀਆਂ। ਫਿਰ ਸਾਰੀਆਂ ਹੱਡੀਆਂ ਜਦੋਂ ਇਹ ਜੁੜਦੀਆਂ, ਇਹਨਾਂ ਦੇ ਵਿਚਾਲੇ ਇੱਕ ਖਾਲੀ ਜਗ੍ਹਾ ਹੁੰਦੀ ਹੈ ਤੇ ਉਹ ਖਾਲੀ ਜਗ੍ਹਾ 'ਚ ਇੱਕ ਤੇਲ ਭਰਿਆ ਹੁੰਦਾ, ਗਰੀਸ ਕਹਿ ਲਓ ਅਸੀਂ, ਜਿਹਨੂੰ ਤੁਸੀਂ ਕਹਿੰਦੇ ਗਰੀਸ ਮੁੱਕ ਗਿਆ।
ਜਿਹਨੂੰ ਕਹਿੰਦੇ ਮੁੱਕ ਗਿਆ। ਹਾਂਜੀ।
ਡਾਕਟਰੀ ਭਾਸ਼ਾ 'ਚ ਉਹ ਪਾਣੀ ਜਿਹਾ ਹੁੰਦਾ, ਅਸੀਂ ਉਹਨੂੰ ਸਾਈਨੋਵੀਅਲ ਫਲੂਇਡ ਕਹਿ ਦਿੰਦੇ ਹਾਂ।
ਹਾਂਜੀ।
ਜਿਵੇਂ ਜਿਵੇਂ ਉਹ ਮੁੱਕੀ ਜਾਊਗਾ ਜਾਂ ਜੰਮ ਜਾਊਗਾ ਜਾਂ ਸੁੱਕ ਜਾਊਗਾ, ਤਾਂ ਹੱਡੀ ਨੇ ਤਾਂ ਚਾਰਾਂ ਨੇ ਅੱਡ ਅੱਡ ਢੰਗਾਂ ਨਾਲ ਹਿੱਲਣਾ ਹੀ ਹੈ, ਤੇ ਗਰੀਸ ਹੈ ਨਹੀਂ, ਤਾਂ ਫਿਰ ਇਹ ਹੱਡੀ ਇੱਕ ਦੂਜੇ ਦੇ ਵਿੱਚ ਵੱਜਦੀ ਹੈ।
ਹਾਂਜੀ।
ਜਿੱਕੋ ਆਪਣੀ ਗੱਡੀ ਦਾ ਗੇਅਰ ਬਾਕਸ ਹੁੰਦਾ, ਕਿੰਨੇ ਗੇਅਰ ਪੈਂਦੇ ਆ, ਕਿਸੇ 'ਚ ਪੰਜ, ਕਿਸੇ 'ਚ ਛੇ, ਤੇ ਉਹਨਾਂ ਦੇ ਵਿੱਚ ਭਰਿਆ ਹੁੰਦਾ ਗਰੀਸ।
ਹਾਂਜੀ। ਹਾਂਜੀ। ਹਾਂਜੀ।
ਜਿਸ ਗੱਡੀ ਦਾ ਗਰੀਸ ਜੰਮ ਜੇ ਜਾਂ ਮੁੱਕ ਜੇ, ਤਾਂ ਡਰਾਈਵਰ ਜਦੋਂ ਗੇਅਰ ਪਾਊਗਾ, ਪਹਿਲੀ ਗੱਲ ਤਾਂ ਔਖਾ ਪਊ, ਤੇ ਫਿਰ ਗੇਅਰ ਪਾਉਣ ਵੇਲੇ ਕੜਿਕ ਕੜਿਕ ਦੀ ਗੱਡੀ 'ਚੋਂ ਆਵਾਜ਼ ਵੀ ਆਊ।
ਹਾਂਜੀ।
ਠੀਕ ਇਸੇ ਤਰ੍ਹਾਂ ਹੀ ਜਦੋਂ ਆਪਣੇ ਗੋਡਿਆਂ ਦਾ ਗਰੀਸ ਮੁੱਕ ਜਾਂਦਾ ਹੈ, ਤਾਂ ਚੱਲਣਾ ਫਿਰਨਾ ਤਾਂ ਹੈਗਾ ਹੀ, ਤਾਂ ਚਾਰੇ ਹੱਡੀਆਂ ਨੇ ਇੱਕ ਦੂਜੇ 'ਚ ਵੱਜਣਾ ਹੈ।
ਹਾਂਜੀ। ਜੀ।
ਜਦੋਂ ਇੱਕ ਦੂਜੇ ਸਟ੍ਰਾਈਕ ਕਰਨੀ, ਉਹਦੀ ਆਵਾਜ਼ ਆਊ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਜੀ ਬੈਠਣ ਉੱਠਣ ਵੇਲੇ ਕੜਿਕ ਕੜਿਕ ਕਰਦੇ ਆ।
ਹਾਂਜੀ।
ਹੁਣ ਜਦੋਂ ਹੱਡੀ ਇੱਕ ਦੂਜੇ 'ਚ ਲਗਾਤਾਰ ਵੱਜੂ, ਜਾਂ ਤਾਂ ਕੋਈ ਹੱਡੀ ਟੁੱਟ ਜੂ ਜਾਂ ਘਸੂਗੀ।
ਹਾਂਜੀ। ਹਾਂਜੀ।
ਤੇ ਜਿਵੇਂ ਜਿਵੇਂ ਘਸੂਗੀ, ਜਿਹੜੇ ਮਟੀਰੀਅਲ ਨਾਲ ਸਾਡੀਆਂ ਹੱਡੀਆਂ ਬਣੀਆਂ ਵੀ ਐ, ਉਹ ਤਾਂ ਖੁਰੀ ਜਾਣਗੀਆਂ।
ਹਾਂਜੀ। ਜੀ।
ਤੇ ਜਿਵੇਂ ਜਿਵੇਂ ਉਹ ਖੁਰੀ ਜਾਣਗੀਆਂ, ਸਾਡੇ ਗੋਡੇ ਜਵਾਬ ਦੇਈ ਜਾਣਗੇ, ਜਾਂ ਸੁੱਜ ਜਾਣਗੇ, ਜਾਂ ਟੇਢੇ ਹੋ ਜਾਣਗੇ, ਜਾਂ ਇੱਕ ਸਕਿੰਟ ਖੜ੍ਹਿਆ ਨਹੀਂ ਜਾਂਦਾ, ਕਈਆਂ ਤੋਂ ਤੁਰਿਆ ਨਹੀਂ ਜਾਂਦਾ, ਕਈਆਂ ਤੋਂ ਬੈਠਿਆ ਵੀ ਨਹੀਂ ਜਾਂਦਾ, ਪੈਣ ਵੇਲੇ ਵੀ ਕਈ ਵਾਰੀ ਲੱਤਾਂ ਨਹੀਂ ਇਕੱਠੀਆਂ ਹੁੰਦੀਆਂ। ਇਹ ਤਾਂ ਹੈ ਸੋਨੂੰ ਜੱਟਾਂ ਵਾਲੇ ਢੰਗ ਨਾਲ ਸਮਝਾਉਣ ਦਾ ਢੰਗ।
ਹਾਂਜੀ।
ਹੁਣ ਸਵਾਲ ਹੋ ਗਿਆ ਵੀ ਇਹ ਜਿਹੜਾ ਗਰੀਸ ਹੈ ਕਿਉਂ ਮੱਚ ਗਿਆ, ਕਿਉਂ ਘਟ ਗਿਆ?
ਜੀ।
ਕੀ ਗਰੀਸ ਬਣਾਉਣ ਵਾਲੀ ਮਸ਼ੀਨਰੀ ਖਰਾਬ ਹੋ ਗਈ, ਗਰੀਸ ਨਹੀਂ ਬਣਾਉਂਦੀ, ਜਾਂ ਮਸ਼ੀਨਰੀ ਗਰੀਸ ਬਣਾਉਂਦੀ ਹੈ ਉਹ ਗੰਦਾ ਬਣਾਉਂਦੀ ਹੈ, ਗਾੜ੍ਹਾ ਬਣਾਉਂਦੀ ਹੈ,
ਜੀ।
ਤੇ ਜਾਂ ਉਹਦੇ ਵਿੱਚ ਮਾੜੇ ਤੱਤ ਹੋਰ ਇਕੱਠੇ ਹੋ ਗਏ।
ਜੀ।
ਉਹਦੇ ਅਨੇਕਾਂ ਕਾਰਨ ਹੁੰਦੇ ਨੇ। ਉਹ ਕਾਰਨਾਂ ਨੂੰ, ਸਹੀ ਕਾਰਨ ਨੂੰ ਦੇਖਣ ਵਾਸਤੇ ਅਸੀਂ ਡਾਕਟਰ ਗੋਡੇ ਦਾ ਜਾਂ ਐਕਸਰੇ ਕਰਾਵਾਂਗੇ ਜਾਂ MRI ਕਰਾਵਾਂਗੇ, ਟੈਸਟ ਦਾ ਨਾਂ ਹੈ।
ਜੀ।
ਬਾਕੀ ਅਸੀਂ ਕੁਝ ਖੂਨ ਦੇ ਟੈਸਟ ਕਰਾਵਾਂਗੇ ਵੀ ਗੋਡਿਆਂ ਨੂੰ ਜਿਹੜੀ ਚੀਜ਼ ਦੀ ਤਾਕਤ ਦੀ ਲੋੜ ਹੈ ਸਾਡੇ ਉਹ ਲਹੂ ਦੇ ਵਿੱਚ ਹੈ ਜਾਂ ਨਹੀਂ।
ਜੀ।
ਪੂਰਾ ਜਿਹੜਾ ਪਰਮਾਨੈਂਟ ਇਲਾਜ ਹੁੰਦਾ ਉਹ ਮਰੀਜ਼ ਨੂੰ ਦੇਖਣ ਤੋਂ ਬਾਅਦ ਤੇ ਉਹਦਾ ਐਕਸਰੇ ਵਗੈਰਾ ਦੇਖ ਕੇ ਤੇ ਖੂਨ ਦੀ ਜਾਂਚ ਤੋਂ ਪਤਾ ਲੱਗਦਾ ਵੀ ਇਹਦੇ ਗੋਡੇ ਦੁਖਣ ਦਾ ਜਾਂ ਜੁੜਨ ਦਾ ਜਾਂ ਟੇਢੇ ਹੋਣ ਦਾ ਕੀ ਕਾਰਨ ਹੈ।
ਹਾਂਜੀ।
ਉਹਦੇ ਹਿਸਾਬ ਨਾਲ ਹੀ ਮਰੀਜ਼ ਨੂੰ ਰਾਹ ਪਾ ਦਿੱਤਾ ਜਾਂਦਾ, ਬਾਈ ਤੂੰ ਆਹ ਕਰ ਲਾ, ਆਹ ਚੀਜ਼ਾਂ ਦੀ ਘਾਟ ਹੈ ਪੂਰੀ ਕਰ ਲਾ, ਆਹ ਤੈਨੂੰ ਟ੍ਰੀਟਮੈਂਟ ਦੀ ਟ੍ਰੇਨਿੰਗ ਦਿੱਤੀ, ਘਰੇ ਨਹਾਉਣ ਧੋਣ ਵੇਲੇ ਕਰ ਲਾ ਤੇ ਸੁਬਾਹ ਉੱਠਣ ਵੇਲੇ ਵਰਜਿਸ਼ ਵੇਲੇ ਕਰ ਲਾ, ਤੁਰਨ ਫਿਰਨ ਵੇਲੇ ਕਰ ਲਾ।
ਜੀ।
ਤਾਂ 99% ਕਿਸੇ ਵੀ ਬੰਦੇ ਨੂੰ ਗੋਡੇ ਬਦਲਾਉਣ ਦੀ ਲੋੜ ਨਹੀਂ ਪੈਂਦੀ।
ਨਹੀਂ ਪੈਂਦੀ।
ਪਹਿਲੀ ਗੱਲ ਤਾਂ ਦੁਖਣਗੇ ਹੀ ਨਹੀਂ ਜੇ ਤੁਸੀਂ ਪਹਿਲਾਂ ਹੀ ਕੰਮ ਕਰਨਾ ਸ਼ੁਰੂ ਕਰ ਦੋਗੇ। ਅਗਰ ਡਾਕਟਰ ਨੇ ਕਹਿਤਾ ਗੋਡੇ ਬਦਲਣੇ ਆ, ਤਾਂ ਸਾਡੇ ਮੁਤਾਬਕ ਕੇਰਾਂ ਟ੍ਰੇਨਿੰਗ ਲੈ ਕੇ ਘਰੇ ਕਰੀ ਚੱਲੋ, 3 ਤੋਂ 5 ਮਹੀਨਿਆਂ ਦੇ ਵਿੱਚ ਗੋਡੇ ਤੁਹਾਡੇ ਨੌਜਵਾਨਾਂ ਵਰਗੇ ਪਹਿਲਾਂ ਹੀ ਹੋ ਜਾਣਗੇ।
ਜੀ। ਉਹ ਬਦਲਾਏ ਬਿਨਾਂ ਸਰ ਸਕਦਾ।
ਹਜ਼ਾਰਾਂ ਬੰਦਿਆਂ ਦਾ ਕੀ ਲੱਖਾਂ ਦਾ ਸਰ ਚੁੱਕਿਆ।
ਉਹ ਵੀ ਦਿੱਕਤ ਆਇਆ ਹੁੰਦਾ ਵੀ 2-3 ਮਹੀਨੇ ਦੀ ਦਿੱਕਤ ਤਾਂ ਫਿਰ ਵੀ ਰਹਿੰਦੀ ਹੈ ਨਾ, ਜੋ ਬਦਲਾਅ ਵੀ ਲੈਂਦੇ ਹਾਂ ਆਪਾਂ ਇੱਕ ਵਾਰੀ, ਉਹ ਦਰਦ ਤਾਂ ਜ਼ਿਆਦਾ ਹੀ ਹੁੰਦਾ ਸਗੋਂ।
ਕਿੱਥੇ ਤਾਂ ਦੇਖੋ, ਜੇ 2-3 ਮਹੀਨੇ ਦੀ ਦਿੱਕਤ ਵੀ ਰਹਿ ਗਈ, ਨਵੇਂ ਸਿਰੋਂ ਫੇਰ ਬਦਲਾ ਲਓ। ਜਾਣੀ ਤੁਸੀਂ ਵੱਧ ਤੋਂ ਵੱਧ ਗੋਡੇ ਹੀ ਪਵਾਓਗੇ ਨਾ, ਬੈਠ ਤਾਂ ਫੇਰ ਵੀ ਨਹੀਂ ਸਕਦੇ ਤੁਸੀਂ।
ਹਾਂਜੀ।
ਜਿਹੜੀ ਕੁਦਰਤੀ ਲਾਈਫ ਉਹ ਤਾਂ ਗਈ ਨਾ ਫੇਰ ਵੀ।
ਤੇ ਗੋਡੇ ਮਤਲਬ ਕੀ ਇਹ ਜਿਹਾ ਕੀ ਖਾ ਸਕਦੇ ਹਾਂ ਆਪਾਂ, ਜਾਂ ਡਾਈਟ 'ਚ ਇਹ ਜਿਹਾ ਕੀ ਮਤਲਬ ਫੇਰ ਬਦਲ ਕਰੀਏ ਵੀ ਗੋਡਿਆਂ 'ਚ ਗਰੀਸ ਮੁੱਕੇ ਹੀ ਨਾ, ਜੇ ਮੁੱਕਿਆ ਵਾ ਤਾਂ ਦੁਬਾਰੇ ਬਣਨ ਲੱਗ ਜੇ?
ਜਿਹੜਾ ਤੂੰ ਸਵਾਲ ਪੁੱਛਿਆ ਵੀ ਕੀ ਖਾਈਏ ਤੇ ਕੀ ਨਾ ਖਾਈਏ, ਉਹਦੇ ਤਾਂ ਉੱਤੇ ਤਾਂ 5 ਘੰਟੇ ਦਾ ਲੈਕਚਰ ਹੈ।
ਨਹੀਂ, ਸ਼ਾਰਟ 'ਚ ਦੱਸ ਦਿਓ ਜੀ ਮਾੜਾ ਮੋਟਾ, ਜਿਹੜਾ ਬੰਦਾ ਵੀਡੀਓ ਦੇਖੀ ਜਾਂਦਾ ਵੀ ਇੰਸਟੈਂਟ ਜਿਹੜੀ ਮਤਲਬ ਬਦਲ ਸਕੇ ਮਾੜਾ ਮੋਟਾ ਘਰੇ ਸਿੱਧਾ ਹੀ।
ਕਿਉਂਕਿ ਨਵੀਆਂ ਖੋਜਾਂ ਦੇ ਮੁਤਾਬਕ ਜਿਹੜਾ 21 ਲੱਖ ਮਰੀਜ਼ਾਂ ਤੇ ਤਜਰਬੇ ਕੀਤੇ ਆ ਡਿਪਾਰਟਮੈਂਟ ਨੇ, ਉਹਦੇ 'ਚ ਹੁੰਦਾ ਵੀ 6 ਚੀਜ਼ਾਂ ਨਾ ਖਾਓ।
ਹਾਂਜੀ ਹਾਂਜੀ।
ਅਗਰ ਉਹ ਬੰਦਾ ਕੋਈ ਇਹ 6 ਚੀਜ਼ਾਂ ਛੱਡ ਦੇ, ਉਹਨੂੰ ਜ਼ਿੰਦਗੀ ਭਰ ਕੋਈ ਬਿਮਾਰੀ ਨਹੀਂ ਲੱਗੂ, ਗੋਡੇ ਗਾਡੇ ਤਾਂ ਦੂਰ ਦੀ ਗੱਲ ਹੈ, ਤੰਦਰੁਸਤ ਹੋ ਕੇ ਮਰੂ ਉਹ। ਤੇ ਜੇ ਲੱਗ ਵੀ ਗਈਆਂ ਤਾਂ 80% ਘਰੇ ਬੈਠੇ ਦੀਆਂ ਠੀਕ ਹੋ ਜਾਂਦੀਆਂ, ਚਾਹੇ ਗੋਡੇ ਹੈ, ਚਾਹੇ ਮੋਢੇ ਹੈ, ਚਾਹੇ ਹੱਡੀਆਂ ਹੈ, ਚਾਹੇ ਤੁਹਾਡੀਆਂ ਪਸਲੀਆਂ, ਚਾਹੇ ਤੁਹਾਨੂੰ ਕੈਂਸਰ ਹੈ, ਚਾਹੇ ਸ਼ੂਗਰ ਹੈ, ਚਾਹੇ ਤੁਹਾਨੂੰ ਦਿਮਾਗ ਦੀ ਬਿਮਾਰੀ ਹੈ, ਚਾਹੇ ਗੁਰਦੇ ਖਰਾਬ ਹੈ, ਚਾਹੇ ਦਿਲ ਖਰਾਬ ਹੈ, ਜਾਣੀ ਜੋ ਵੀ ਅੰਗ ਰੱਬ ਨੇ ਲਾਏ ਹਨ, ਸਾਰੇ ਅੰਗਾਂ ਦਾ ਇਲਾਜ, ਬਿਮਾਰੀਆਂ ਤੋਂ ਜੇ ਬਚਣਾ ਤਾਂ 6 ਚੀਜ਼ਾਂ ਖਾਣੀਆਂ ਬੰਦ ਕਰ ਦਿਓ।
ਜੀ, ਕਿਹੜੀਆਂ?
ਉਹ ਲੈਕਚਰ ਲੰਬਾ ਹੈ, ਤੂੰ ਕਿਹਾ ਸ਼ਾਰਟਕਟ ਦੱਸ ਦੇ, ਤਾਂ ਉਹਦੇ 'ਚ ਹੋ ਗਿਆ ਖੰਡ ਦੀ ਬਣੀ ਹੋਈ ਕੋਈ ਚੀਜ਼ ਨਾ ਖਾਓ, 470 ਬਿਮਾਰੀਆਂ ਲੱਗ ਜਾਂਦੀਆਂ।
ਜੀ ਜੀ ਜੀ।
ਤੇ ਬਦਲ 'ਚ ਖਾ ਲਓ ਗੁੜ, ਸ਼ੱਕਰ, ਸ਼ਹਿਦ।
ਜੀ।
ਤੜਕੇ ਵਾਲੀ ਕੋਈ ਚੀਜ਼ ਨਾ ਖਾਓ, ਪਾਣੀ ਦੇ ਵਿੱਚ ਹੀ ਸਾਰਾ ਕੁਛ ਰਿੰਨ ਲਓ, ਸਭ ਕੁਛ ਪਾ ਲਓ, ਬਸ ਤੇਲ ਘਿਓ ਦੀ ਇੱਕ ਬੂੰਦ ਨਹੀਂ ਪਾਉਣੀ। 1108 ਵੈਰਾਈਟੀਆਂ ਤੁਹਾਡੀਆਂ ਬਿਮਾਰੀਆਂ ਦੀਆਂ ਠੀਕ ਹੋ ਗਈਆਂ।
ਜੀ।
ਕੋਲਡ ਡਰਿੰਕ ਤੇ ਡੱਬਾ ਬੰਦ ਜੂਸ ਨਾ ਪੀਓ, ਇਹਦੇ ਨਾਲ ਅਨੇਕਾਂ ਬਿਮਾਰੀਆਂ ਲੱਗਦੀਆਂ।
ਜੀ।
ਕੋਲਡ ਡਰਿੰਕਸ ਤੇ ਮੀਟ, ਅੰਡਾ, ਮੱਛੀ ਤੇ ਨਸ਼ਾ ਨਾ ਕਰੋ।
ਜੂਸ,
ਤੇ ਸਭ ਤੋਂ ਵੱਡਾ ਦੁਸ਼ਮਣ ਹੈ ਹਰੇਕ ਬਿਮਾਰੀ ਦਾ, ਖਾਸ ਤੌਰ ਤੇ ਗੋਡਿਆਂ ਦਾ, ਉਹ ਹੈ ਚਾਹ ਤੇ ਕੌਫੀ।
ਚਾਹ ਤੇ ਕੌਫੀ।
ਬਿਲਕੁਲ, ਤੁਸੀਂ ਇੱਕ ਕੱਪ ਚਾਹ ਪੀ ਲਓ, ਇਹਦਾ ਅਸਰ 35 ਦਿਨ ਰਹੂਗਾ। ਤੇ ਗੋਡਿਆਂ ਦੇ ਵਿੱਚ ਜਿਹੜਾ ਹੱਡੀਆਂ 'ਚ ਗਰੀਸ ਹੁੰਦਾ, ਸਾਈਨੋਵੀਅਲ ਫਲੂਇਡ, ਸਭ ਤੋਂ ਪਹਿਲਾਂ ਜਾ ਕੇ ਇਹ ਮਚਾਉਂਦਾ ਉਸ ਨੂੰ।
ਹਾਂਜੀ।
ਤੇ ਪੀਂਦੇ ਆਪਾਂ ਚਾਹ ਇਸ ਪੱਖੋਂ ਕਿ ਮਾੜਾ ਜਿਹਾ ਦਿਮਾਗ ਤੇਜ਼ ਹੋ ਜਾਂਦਾ।
ਤੇ ਖਾਈਏ ਕੀ ਜੀ? ਇਹ ਤਾਂ ਤੁਸੀਂ ਦੱਸਤਾ ਵੀ ਕਿਹੜੀ ਚੀਜ਼ ਬੰਦ ਕਰੀਏ, ਹੁਣ ਸ਼ੁਰੂ ਕੀ ਕਰੀਏ ਇਹ ਜਾਂ ਨਵਾਂ?
ਦੇਖੋ, ਖੰਡ ਦੀ ਬਜਾਏ ਗੁੜ, ਸ਼ੱਕਰ, ਸ਼ਹਿਦ ਕਰ ਲਓ।
ਹਾਂਜੀ।
ਤੜਕਾ ਲਾਉਣਾ ਨਹੀਂ, ਪਾਣੀ ਦੇ ਵਿੱਚ ਹੀ ਸਾਰਾ ਕੁਝ ਇਕੱਠਾ ਹੀ ਮਾਲ ਸਿੱਟ ਦਿਓ,
ਹਾਂਜੀ।
ਕੱਲਾ ਤੇਲ ਘਿਓ ਨਹੀਂ ਪਾਉਣਾ, ਅੱਗ ਮਚਾ ਲਓ, ਰਿੱਝ ਗਈ ਲਾਹ ਲਓ ਤੇ ਖਾ ਲਓ।
ਦੁੱਧ ਬੰਦ ਕਰ ਦਿਓ, ਦੁੱਧ ਦੀ ਬਜਾਏ ਵੇ ਬਦਾਮ ਲੈ ਲਓ, ਅਖਰੋਟ ਲੈ ਲਓ, ਮੂੰਗਫਲੀਆਂ ਲੈ ਲਓ, ਪੁੰਗਰੀ ਹੋਈ ਮੂੰਗੀ ਲੈ ਲਓ।
ਜੀ।
ਇਹਨਾਂ ਨੂੰ ਰਾਤ ਨੂੰ ਭਿਉਂ ਦਿਓ, ਦੂਜੇ ਦਿਨ ਗ੍ਰਾਈਂਡ ਕਰ ਲਓ, ਰਗੜ ਲਓ, ਦੁੱਧ ਬਣ ਗਿਆ ਤੁਹਾਡਾ। ਰੋਟੀ ਹੈ, ਰੋਟੀ ਆਪਾਂ ਆਮ ਤੌਰ ਤੇ ਤਵੇ ਦੇ ਉੱਤੇ ਘੱਟ ਬਣਾਉਂਦੇ ਹਾਂ ਤੇ ਗੈਸ ਤੇ ਰਾੜਦੇ ਹਾਂ, ਛੇਤੀ।
ਛੇਤੀ ਬਣ ਜਾਂਦੀ ਹੈ।
ਹੁਣ ਗੈਸ ਦੇਖ ਲਓ ਕਿੰਨੀ ਗੰਦੀ ਹੁੰਦੀ ਹੈ, ਉਹ ਰੋਟੀ ਦੇ ਵਿੱਚ ਜਾਊ, ਰੋਟੀ ਫੁੱਲ ਗਈ, ਉਹ ਆਪਾਂ ਖਾ ਲਈ, ਤਾਂ ਲਹੂ ਦੇਖ ਲਓ ਕਿਹੋ ਜਿਹਾ ਬਣੂਗਾ।
ਜੀ। ਜੀ।
ਸਮਝ ਆ ਗਈ ਨਾ ਗੱਲ?
ਹਾਂਜੀ।
ਸਬਜ਼ੀ ਜ਼ਿਆਦਾ ਖਾਓ, ਸਲਾਦ ਜ਼ਿਆਦਾ ਖਾਓ, ਫਰੂਟ ਖਾਓ, ਰੋਟੀ ਸੂੜੇ ਵਾਲੀ ਖਾਓ। ਪਾਣੀ ਰੋਟੀ ਦੇ ਨਾਲ ਭੁੱਲ ਕੇ ਵੀ ਨਾ ਪੀਵੋ, ਜਾਂ ਅੱਧਾ ਘੰਟਾ ਪਹਿਲਾਂ ਤੇ ਜਾਂ ਇੱਕ ਘੰਟਾ ਬਾਅਦ ਪੀਵੋ।
ਬਾਅਦ 'ਚ।
ਆਪਾਂ ਨਾਲ ਦੀ ਨਾਲ ਹੀ ਫੱਟੇ ਚੱਕ ਦਿੰਦੇ ਹਾਂ, ਕਿੰਨਾ ਨੁਕਸਾਨ ਹੁੰਦਾ ਹੈ। ਖਾਧੀ ਹੋਈ ਚੀਜ਼ ਨੂੰ ਪਿਘਲਣ ਵਾਸਤੇ, ਲਹੂ ਚ ਰਲਣ ਵਾਸਤੇ ਪਿਘਲਣਾ ਪਊਗਾ।
ਜੀ।
ਪਿਘਲਣ ਵਾਸਤੇ ਗਰਮੀ ਦੀ ਲੋੜ ਹੈ ਤੇ ਢਿੱਡ 'ਚ ਗਰਮੀ ਅਸੀਂ ਆਉਣ ਨਹੀਂ ਦੇਣੀ। ਨਾਲ ਦੀ ਨਾਲ ਬਰਫ਼ ਵਾਲਾ ਪਾਣੀ ਪੀ ਲਿਆ, ਫਿਰ ਸਾਡੇ ਹਜ਼ਮ ਨਹੀਂ ਹੁੰਦਾ। ਫਿਰ ਜਿਹੜਾ ਗੋਡਿਆਂ ਦਾ ਗਰੀਸ ਹੁੰਦਾ ਉਹ ਵੀ ਜੰਮਦਾ ਬਰਫਾਂ ਬੁਰਫਾਂ ਵਾਲੇ ਪਾਣੀਆਂ ਦੇ ਨਾਲ। ਤੇ ਪਹਿਲੀ ਗੱਲ ਤਾਂ ਖੁਰਾਕਾਂ ਮਾੜੀਆਂ।
ਜੀ।
ਹੁਣ ਜਿਹੜੀਆਂ ਚੀਜ਼ਾਂ ਮੈਂ ਜ਼ਿਕਰ ਕੀਤਾ ਵੀ ਆਹ ਚੀਜ਼ਾਂ ਨਹੀਂ ਖਾਣੀਆਂ, ਇਹਨਾਂ 'ਚ ਅਨੇਕਾਂ ਤਰ੍ਹਾਂ ਦੇ ਕੈਮੀਕਲ ਮਿਲਾਏ ਹੁੰਦੇ ਆ।
ਜੀ। ਡੱਬਾ ਬੰਦ ਨੂੰ ਤਾਂ ਫਰੈਸ਼ ਰੱਖਣ ਵਾਸਤੇ ਕੁਛ ਨਾ ਕੁਛ ਤਾਂ ਪਾਉਣਾ ਹੀ ਪੈਂਦਾ ਨਾ ਵਿੱਚ।
ਉਹ ਫਰੈਸ਼ ਨਹੀਂ ਰਹਿੰਦਾ, ਆਪਾਂ ਨੂੰ ਲੱਗਦਾ ਫਰੈਸ਼ ਹੈ, ਜਿਹੜੀ ਅਸਲੀ ਚੀਜ਼ ਹੁੰਦੀ ਉਹ ਤਾਂ ਨਸ਼ਟ ਹੋ ਜਾਂਦੀ ਹੈ।
ਜੀ। ਜੀ।
ਹੁਣ ਤੁਸੀਂ ਕੋਈ ਵੀ ਚੀਜ਼ ਹੈ, ਤੁਸੀਂ ਚਲੋ ਦੁੱਧ ਹੀ ਲੈ ਲਓ, ਜਿਹਨੂੰ ਆਪਾਂ ਮਾੜਾ ਕਹਿੰਦੇ ਹਾਂ, ਇਹ ਵੱਧ ਤੋਂ ਵੱਧ ਅੱਧਾ ਪੌਣਾ ਘੰਟਾ ਕੰਮ ਕਰੂਗਾ, ਪੌਣੇ ਘੰਟੇ ਬਾਅਦ ਇਹਨੇ ਖਰਾਬ ਹੋਣਾ ਹੀ ਹੋਣਾ।
ਜੀ। ਜੀ।
ਤੇ ਖਰਾਬ ਹੋਣ ਵਾਸਤੇ ਆਪਾਂ ਵਿੱਚ ਇਹਦੇ ਦਵਾਈਆਂ ਪਾਤੀਆਂ, ਤਾਂ ਦੁੱਧ ਖਰਾਬ ਤਾਂ ਨਹੀਂ ਹੋਇਆ, ਪਰ ਦਵਾਈਆਂ ਦੇ ਨਾਲ ਜੋ ਦੁੱਧ ਦਾ ਸਟਰਕਚਰ ਆ ਉਹ ਤਾਂ ਖਤਮ ਕਰਤਾ ਕਿ ਨਹੀਂ?
ਪਰ ਡਾਕਟਰ ਸਾਹਿਬ, ਹੁਣ ਤੁਸੀਂ ਡਾਈਟ ਦੱਸਿਆ, ਡਾਈਟ ਤੋਂ ਇਲਾਵਾ ਕੋਈ ਐਕਸਰਸਾਈਜ਼ ਵੀ ਹੁੰਦੀ ਹੈ ਜੇ ਕਿਸੇ ਦੇ ਗੋਡੇ ਹੁਣ ਦੁਖਦੇ ਆ ਕਿ ਮਤਲਬ ਉਹਨੂੰ ਇਨਸਟੈਂਟ ਰਿਲੀਫ ਮਿਲ ਜੇ ਜਾਂ ਲੰਬਾ ਟਾਈਮ ਕਰਕੇ ਵੀ?
ਡਾਈਟ ਦਾ ਤੂੰ ਮੈਨੂੰ ਪੁੱਛ ਲਿਆ, ਇਸ ਕਰਕੇ ਬੋਲਣਾ ਪਿਆ। ਡਾਈਟ ਤੇ 6 ਘੰਟੇ ਦਾ ਲੈਕਚਰ ਹੈ, ਕਿਉਂਕਿ ਹਰ ਬਿਮਾਰੀ ਦਾ ਇਲਾਜ ਹੀ ਡਾਈਟ ਨਾਲ ਹੈ।
ਜੀ। ਉਹ ਮਾੜਾ ਮੋਟਾ ਤਾਂ ਉਹਨੂੰ ਹੋ ਜਾਂਦਾ ਨਾ ਵੀ ਸ਼ਾਰਟ 'ਚ ਦੱਸਣਾ ਪੈਂਦਾ।
ਬਿਲਕੁਲ ਹੋ ਜਾਂਦਾ ਜੀ ਸ਼ਾਰਟਕਟ।
6 ਘੰਟੇ ਦਾ ਸਬਰ ਕਿਸੇ 'ਚ ਨਹੀਂ ਅੱਜ ਕੱਲ੍ਹ।
ਤੇ ਇੱਕ ਤਾਂ ਖੁਰਾਕਾਂ 'ਚ ਸਬਜ਼ੀ, ਸਲਾਦ, ਫਰੂਟ ਜ਼ਿਆਦਾ ਖਾਓ, ਠੀਕ ਹੈ।
ਹਾਂਜੀ। ਹਾਂਜੀ।
ਗਾਜਰ, ਖੀਰਾ, ਚੁਕੰਦਰ ਤਿੰਨਾਂ ਦਾ ਰਸ ਕੱਢ ਕੇ ਗਲਾਸ ਸੁਬਾਹ, ਗਲਾਸ ਸ਼ਾਮ ਨੂੰ।
ਜੀ।
ਇਕੱਲੇ ਗੋਡੇ ਨਹੀਂ, 206 ਹੱਡੀਆਂ ਦੀ ਕੋਈ ਬਿਮਾਰੀ ਹੈ, ਚਾਹੇ ਮਾੜੇ ਤੋਂ ਮਾੜੇ ਕਿਸਮ ਦੇ ਗਠੀਆ ਵੀ ਹੈ, ਗਾਊਟ ਜਾਂ ਰੀਮਟ, ਉਹ ਵੀ ਖਤਮ ਹੋ ਜਾਊਗਾ। ਖੀਰਾ, ਗਾਜਰ ਤੇ ਚੁਕੰਦਰ ਦਾ ਰਸ।
ਐਕਸਰਸਾਈਜ਼ ਕਿਹੜੀ ਹੈ ਗੋਡਿਆਂ ਵਾਸਤੇ?
ਹੈਂ?
ਐਕਸਰਸਾਈਜ਼ ਕਿਹੜੀ ਹੈ ਜੇ ਕਿਸੇ ਦੇ ਗੋਡੇ ਦੁਖਦੇ ਆ, ਇਨਸਟੈਂਟ ਰਿਲੀਫ ਮਿਲੇ?
ਪਹਿਲੀ ਗੱਲ ਤਾਂ ਹੁੰਦੀ ਹੈ ਵੀ ਗੋਡਿਆਂ ਨੂੰ ਪਹਿਲਾਂ ਨਰਮ ਕਰੋ। ਨਰਮ ਕਰਨਾ ਹੁੰਦਾ ਪਾਣੀ ਦੇ ਨਾਲ, ਕਿਸੇ ਦਵਾਈ ਨਾਲ ਨਹੀਂ।
ਜੀ।
ਆਪਾਂ ਗੋਡਿਆਂ ਦੇ ਉੱਤੇ ਮਾਲਸ਼ਾਂ ਕਰਦੇ ਨੇ ਤੇਲਾਂ ਦੀਆਂ, ਘਿਓਆਂ ਦੀਆਂ, ਉਹਦਾ ਕੋਈ ਫਾਇਦਾ ਨਹੀਂ ਹੈ। ਦੋ ਬਾਲਟੀਆਂ ਲਵੋ, ਇੱਕ 'ਚ ਗਰਮ ਪਾਣੀ ਪਾ ਲਓ, ਇੱਕ 'ਚ ਠੰਡਾ ਪਾ ਲਓ। ਹੁਣ ਤੌਲੀਏ ਚੱਕੋ ਦੋ, ਇੱਕ ਤੌਲੀਆ ਕਾਟਨ ਦਾ ਗਰਮ ਪਾਣੀ 'ਚ ਭਿਉਂ ਦਿਓ, ਭਿੱਜ ਗਿਆ ਹੁਣ ਉਹਨੂੰ ਚੱਕ ਕੇ ਨਿਚੋੜ ਲਿਆ, ਉਹਨੂੰ ਗੋਡੇ ਦੇ ਉੱਤੇ ਚਾਰ ਚੁਫੇਰੇ ਵਲੇਟ ਲਿਆ, ਗੋਡੇ ਤੋਂ ਗਿੱਠ ਉੱਪਰ ਤੇ ਗਿੱਠ ਥੱਲੇ।
ਜੀ। ਥੱਲੇ।
ਆਹ ਗੋਡਾ ਹੈ, ਇੱਥੇ ਤੋਂ ਇੱਥੋਂ ਤੋਂ ਲੈ ਕੇ ਚਾਰ ਚੁਫੇਰੋਂ ਵਲੇਟ ਲਿਆ।
ਜੀ।
3-4 ਮਿੰਟ ਵਲੇਟੀ ਰੱਖੋ।
ਜੀ।
ਉਸ ਤੋਂ ਬਾਅਦ ਉਹਨੂੰ ਚੱਕ ਲਓ, ਠੰਡਾ ਤੌਲੀਆ ਰੱਖ ਦਿਓ, ਉਹ 1 ਮਿੰਟ ਰੱਖ ਲਓ।
ਜੀ।
ਜੇ ਸਮਾਂ ਹੈਗਾ, ਇਹੀ ਚੀਜ਼ ਦੋ ਤਿੰਨ ਵਾਰੀ ਕਰ ਲਓ।
ਜੀ।
ਪਹਿਲੀ ਗੱਲ ਤਾਂ ਰੋਜ਼ ਇੱਕੋ ਕਰੋਗੇ ਤੇ ਸੋਨੂੰ ਰੁਪਈਏ ਚੋਂ 8 ਤੋਂ ਵੱਧ ਫਰਕ 15-20 ਦਿਨਾਂ 'ਚ ਹੀ ਪੈਣ ਲੱਗ ਜੂ। ਹੁਣ ਤੂੰ ਕਹੇਂਗਾ ਇਹ ਕੀ ਹੋ ਜਾਊਗਾ? ਮੈਂ ਉਬਲਦੇ ਪਾਣੀ 'ਚ ਤੌਲੀਆ ਲੈ ਲਿਆ, ਉਹਨੂੰ ਨਿਚੋੜ ਲਿਆ, ਨਿਚੋੜ ਕੇ ਮੈਂ ਵਲੇਟਤਾ ਇੱਥੇ।
ਜੀ। ਜੀ।
ਤੇ ਜਿੰਨੇ ਏਰੀਏ 'ਚ ਮੈਂ ਇਹ ਗਰਮ ਪਾਣੀ ਵਾਲਾ ਤੌਲੀਆ ਵਲੇਟੂੰਗਾ, ਓਨੇ ਏਰੀਏ 'ਚ ਜਿਹੜੀਆਂ ਖੂਨ ਦੀਆਂ ਨਾੜੀਆਂ ਗੋਡਿਆਂ ਦੇ ਵਿੱਚ, ਗੋਡਿਆਂ 'ਚ ਜਾਂ ਆਸੇ-ਪਾਸੇ ਹੈ, ਉਹ ਖੁੱਲਣਗੀਆਂ ਜਾਂ ਤੰਗ ਹੋਣਗੀਆਂ?
ਜੀ। ਜੀ। ਖੁੱਲਣਗੀਆਂ ਮੇਰੇ ਹਿਸਾਬ ਨਾਲ।
ਤੇ ਜੇ ਖੁੱਲਣਗੀਆਂ ਤਾਂ ਲਹੂ ਜ਼ਿਆਦਾ ਜਾਊ ਜਾਂ ਘੱਟ?
ਜ਼ਿਆਦੇ।
ਤੇ ਜੇ ਖੂਨ ਦੀ ਸਪਲਾਈ ਜ਼ਿਆਦਾ ਮਿਲ ਗਈ, ਉਹਨੂੰ ਤਾਕਤ ਵੱਧ ਮਿਲੂ ਘੱਟ?
ਤਾਕਤ ਜ਼ਿਆਦੇ ਹੋ ਜਾਣੀ ਓਬਵੀਅਸਲੀ।
ਤੇ ਗੋਡਿਆਂ 'ਚ ਜਾਨ ਪਊ ਕਿ ਨਹੀਂ ਪਊ?
ਪੈ ਗਈ ਜਾਨ।
ਕੋਈ ਦਵਾਈ ਹੈ? ਫਿਰ ਮੈਂ ਗਰਮੈਸ਼ ਨਾਲ ਕਰਕੇ ਉਹਦੀ ਗਰੀਸ ਪਿਘਲਾ ਲਈ,
ਹਾਂਜੀ।
ਮਾਸਪੇਸ਼ੀਆਂ ਢਿੱਲੀਆਂ ਹੋ ਗਈਆਂ, ਤਾਂ ਗੋਡਿਆਂ ਦੀ ਹਰਕਤ ਵਧੂ ਕਿ ਨਹੀਂ ਵਧੂ?
ਵਧੂਗੀ।
ਨਹੀਂ ਸਮਝੇ? ਰੋਜ਼ ਇਸ ਤਰ੍ਹਾਂ ਕਰਨ ਦੇ ਨਾਲ ਇਹ ਹੋਊ। ਇਹ ਕਰਕੇ ਉਸ ਤੋਂ ਬਾਅਦ ਅਨੇਕਾਂ ਤਰ੍ਹਾਂ ਦੀਆਂ ਐਕਸਰਸਾਈਜ਼ਾਂ, ਬੈਠ ਕੇ ਗੋਡਿਆਂ ਦੀ ਵਰਜਿਸ਼ ਅੱਡ ਹੈ, ਤੁਰ ਕੇ ਅੱਡ ਹੈ, ਪੈ ਕੇ ਅੱਡ ਹੈ, ਲੇਟ ਕੇ ਅੱਡ ਹੈ।
ਜੇ ਮਾੜਾ ਮਾੜਾ ਦੱਸ ਸਕੋ ਤਾਂ ਜੀ, ਸ਼ਾਰਟ ਲੱਗ ਜਾਣਗੇ ਓਬਵੀਅਸਲੀ ਉੱਥੇ।
ਲੋ ਮਹਾਰਾਜ, ਸ਼ਾਰਟ ਪੁੱਛ ਲਓ।
ਮਤਲਬ ਉੱਥੇ ਵੀਡੀਓ ਬਣ ਜੂਗੀ, ਉਹ ਅੱਡ ਲੱਗ ਜੂਗੀ ਉਹਦੀ ਥਾਂ ਤੇ।
ਅੱਛਾ ਮਹਾਰਾਜ, ਅੱਛਾ ਅੱਛਾ।
ਤੁਸੀਂ ਬੋਲ ਕੇ ਦੱਸ ਦਿਓ ਕੱਲਾ। ਵੀਰੇ ਤੋਂ ਕਰਾਵਾਂਗੇ।
ਮੰਨ ਲਓ ਮੈਂ ਬੈਠਾ, ਪਹਿਲਾਂ ਤਾਂ ਜਾਣੀ ਜ਼ਰੂਰੀ ਹੈ ਗਰਮ ਠੰਡਾ ਸੇਕ ਦੇਣਾ, ਤਾਂ ਕਿ ਗੋਡਿਆਂ ਦੀ ਵਰਜਿਸ਼ ਵੇਲੇ ਗੋਡੇ ਨਰਮ ਹੋ ਚੁੱਕੇ ਹੋਣ ਤੇ ਫਿਰ ਤੁਹਾਡੀ ਵਰਜਿਸ਼ ਸੌਖੀ ਹੋ ਸਕੇ।
ਹਾਂਜੀ। ਹਾਂਜੀ। ਜੀ।
ਇੱਕ ਅਭਿਆਸ ਤਾਂ ਹੈਗਾ ਗੋਡਿਆਂ ਦਾ, ਜਿੱਕਣ ਹੁਣ ਮੈਂ ਬੈਠਾ, ਮੇਰੇ ਪੈਰ ਧਰਤੀ ਦੇ ਸਿੱਧੇ ਆ, ਤਾਂ ਮੈਂ ਜਿੰਨਾ ਹੋ ਸਕੇ ਬੈਠਾ ਬੈਠਾ ਐਂ ਅੱਗੇ ਕਰ ਲਾਂ।
ਹਾਂਜੀ। ਜੀ।
ਹੋ ਗਿਆ?
ਜੀ।
ਹੁਣ ਇੱਥੇ ਤਾਂ ਮੈਂ ਪਹੁੰਚ ਗਿਆ।
ਜੀ।
ਇੱਥੇ ਪਹੁੰਚ ਕੇ ਮੈਂ ਕੋਸ਼ਿਸ਼ ਕਰਾਂ ਵੀ ਪੈਰ ਨੂੰ ਥੱਲੇ ਲਾਵਾਂ ਜ਼ਿਆਦੇ, ਫਿਰ ਐਂ ਕਰ ਲਾਂ।
ਜੀ। ਜੀ।
ਠੀਕ ਹੈ। ਫਿਰ ਇਸ ਨੂੰ ਮੈਂ ਬਾਅਦ ਚ ਪਿੱਛੇ ਤੋਂ ਪਿੱਛੇ ਲੈ ਆਇਆ।
ਜੀ।
ਲੈ ਗਿਆ ਕਿ ਨਹੀਂ?
ਹਾਂਜੀ।
ਲੈ, ਆਹੀ ਸਿੰਪਲ ਅਗਰ ਕਰ ਲਓ ਤਾਂ ਦਿਨਾਂ ਦੇ ਵਿੱਚ ਵੀ ਤੁਹਾਡੇ ਦਿਨਾਂ ਦੇ ਵਿੱਚ ਹੀ ਇਹ ਆਹ ਗੋਡਿਆਂ ਦੇ ਜੋੜ ਤੁਹਾਡੇ ਨਰਮ ਹੋ ਜਾਣਗੇ।
ਜੀ ਜੀ।
ਦੂਜਾ, ਕੁਰਸੀ ਤੇ ਮੈਂ ਬੈਠਾ ਤੇ ਕਰਨਾ ਮੈਂ ਗੋਡਿਆਂ ਦਾ ਅਭਿਆਸ ਹੈ।
ਜੀ।
ਆ ਮੇਰਾ ਪੈਰ ਦੀਂਦਾ ਹੈ?
ਹਾਂਜੀ।
ਐਂ ਘੁਮਾਈ ਚਲੋ ਟੇਢਾ।
ਜੀ।
10 ਗੇੜੇ ਇਹ ਦੇ ਲਓ, 10 ਆ ਦੇ ਲਓ, ਇਧਰੋਂ ਕਰ ਲਓ। ਭਾਵ ਜਿਹੜੇ ਗੋਡੇ ਜੁੜੇ ਆ, ਜਦੋਂ ਉਹਨੂੰ ਆਪਾਂ ਐਂ ਘੁਮਾਵਾਂਗੇ, ਚਾਰੇ ਹੱਡੀਆਂ ਦੀਆਂ ਜਿਹੜੀਆਂ ਲਿਗਾਮੈਂਟਸ ਹੈ, ਜਿਹਨੂੰ ਆਪਾਂ ਕਹਿੰਦੇ ਤੇਰੇ ਨਸਾਂ ਫਟ ਗਈਆਂ ਜਾਂ ਜੁੜ ਗਈਆਂ, ਉਹ ਖੁੱਲ੍ਹ ਜਾਣਗੀਆਂ।
ਜੀ।
ਹੋ ਗਿਆ ਫਿਰ ਹੋਰ ਵਿਹਲੇ ਬੈਠੇ ਹੋ, ਗੋਡੇ ਦੇ ਆਲੇ ਦੁਆਲੇ ਤਿੰਨ ਤਿੰਨ ਗੇੜਿਆਂ ਦੀ ਮੁੱਕੀਆਂ ਮਾਰ ਦੋ।
ਜੀ।
ਲੈ ਆ ਆਪਣੇ ਆਪ ਹੀ
ਜੀ।
ਚੱਪਣੀ ਹੁੰਦੀ ਹੈ ਨਾ, ਗੋਡੇ ਦੇ ਉੱਤੇ ਨਹੀਂ ਮਾਰਨੀ ਜਿੱਥੇ ਗੋਡੇ ਦੀ ਚੱਪਣੀ ਖਤਮ ਹੁੰਦੀ ਹੈ, ਇੱਥੇ ਚਾਰ ਉਂਗਲਾਂ, ਲੈ ਇਹਦੇ ਆਲੇ ਦੁਆਲੇ
ਹਾਂਜੀ। ਜੀ, ਮਤਲਬ ਆਹ ਸਾਈਡਾਂ ਤੇ ਆ ਗਏ ਜਮਾਂ। ਜੀ।
ਜਿੰਨਾ ਜ਼ੋਰ ਤੁਹਾਡੇ 'ਚ ਹੈਗਾ।
ਜੀ।
ਠੀਕ ਹੈ ਲੈ ਫਿਰ ਦੋਨਾਂ ਦੇ ਇਕੱਠੇ ਸਾਰਾ 1 ਮਿੰਟ ਦਾ ਅਭਿਆਸ ਹੈ।
ਜੀ। ਜੀ।
ਕਲੀਅਰ? ਬਾਕੀ ਦਾ ਤੁਹਾਨੂੰ ਜਿਹੜੇ ਯੋਗ ਆਚਾਰੀਆ ਡਾਕਟਰ ਮਨਿੰਦਰ ਸਿੰਘ ਉਹ ਦੱਸਣਗੇ।
ਜੀ।
ਆਹ ਤਾਂ ਆਪਾਂ ਹਰੇਕ ਬੰਦੇ ਬੈਠੇ ਕਰ ਸਕਦੇ ਆ ਨਾ।
ਹਾਂਜੀ।
ਇੱਕ ਅਭਿਆਸ ਹੈਗਾ, ਕੁਰਸੀ ਤੇ ਬੈਠ ਗਏ ਤੁਸੀਂ
ਜੀ।
ਤੇ ਮੈਂ ਗੋਡਿਆਂ ਨੂੰ ਆਪਰੇਸ਼ਨ ਤੋਂ ਬਚਾਉਣਾ ਜਾਂ ਗੋਡੇ ਠੀਕ ਕਰਨੇ ਆ।
ਹਾਂਜੀ।
ਸੌਖੀ ਕੁਰਸੀ ਤੇ ਬੈਠ ਜਾਓ ਜਿਹ 'ਚ ਸੌਖੇ ਬੈਠ ਸਕੋ, ਨੀਵੀਂ ਨਾ ਹੋਵੇ ਬਾਹਲੀ।
ਜੀ। ਜੀ।
ਗੋਡਿਆਂ ਤੇ ਹੱਥ ਰੱਖ ਕੇ ਗੋਡਿਆਂ ਤੇ ਖੜੇ ਹੋਵੋ ਜਿੰਨਾ ਹੋ ਸਕਦੇ ਹੋ। ਆ ਦੇਖੋ ਮੈਂ ਇੰਨਾ ਹੋ ਗਿਆ।
ਜੀ। ਜੀ।
ਕੋਸ਼ਿਸ਼ ਕਰੋ ਇਹ ਸਿੱਧੇ ਹੋ ਜਾਣ ਆਏ ਮਗਰ ਨੂੰ।
ਜੀ।
ਨਹੀਂ ਸਮਝੇ?
ਮਤਲਬ ਗੋਡੇ ਲੱਤ ਜਮਾ ਸਿੱਧੀ ਹੋ ਗਈ ਇਹ 'ਚ।
ਹਾਂ, ਆਹ ਹੱਥ ਚੱਪਣੀਆਂ ਦੇ ਉੱਤੇ ਰੱਖ ਲਿਆ ਏ ਤੇ ਇਹਦੇ ਨਾਲ ਮੈਂ ਪੂਰਾ ਦੱਬਣਾ ਗੋਡਿਆਂ ਨੂੰ।
ਹਾਂਜੀ। ਜੀ।
ਪੈਰ ਮੈਂ ਹਿਲਾਉਣੇ ਨਹੀਂ, ਤਾਂ ਪਿੱਛੇ ਨੂੰ ਜਾਣਗੇ ਕਿ ਨਹੀਂ ਜਾਣਗੇ?
ਜੀ। ਪਿੱਛੇ ਜਾਣਗੇ।
ਤੇ ਫਿਰ ਉਹ ਕੋਈ ਬੈਠ ਜਾਓ, ਕਿਉਂਕਿ ਕੁਰਸੀ ਬਾਹਲੀ ਨੀਵੀਂ ਹੈ।
ਜੀ।
ਤੁਸੀਂ ਕੁਰਸੀ ਆਪਦੇ ਲੈਵਲ ਦੇ ਹਿਸਾਬ ਦੀ ਉੱਚੀ ਰੱਖੋ।
ਜੀ।
ਨਵਾਂ ਬੰਦਾ ਪਹਿਲੀ ਵਾਰ 5 ਵਾਰੀ ਉੱਠੇ
ਜੀ।
ਤੇ 5 ਵਾਰੀ ਬਹਿ ਜੇ, ਗੋਡਿਆਂ ਤੇ ਸਹਾਰਾ ਦੇ ਕੇ।
ਜੀ। ਜੀ।
5 ਵਾਰ ਤੋਂ ਬਾਅਦ, ਉਸ ਤੋਂ ਬਾਅਦ ਉੱਠੋ ਉਸੇ ਤਰ੍ਹਾਂ ਹੀ ਤੇ ਸਿੱਧੇ ਖੜੇ ਹੋ ਜਾਓ।
ਜੀ।
ਅੱਜ ਕੋ ਮੈਂ ਖੜਾ ਹੋ ਗਿਆ।
ਉਹ ਥੋੜੀ ਤਾਰ ਦੇਖ ਲੈਂਦੇ ਪਰਲੇ ਪਾਸੇ ਮਾਈਕ ਆ।
ਓਕੇ,
ਜੀ।
ਠੀਕ ਹੈ।
ਹਾਂਜੀ।
ਫਿਰ 5 ਵਾਰੀ ਬਹਿ ਜਾਓ।
ਜੀ।
ਇਹ ਅਭਿਆਸ ਕਰਨ ਤੋਂ ਪਹਿਲਾਂ ਮੇਜ਼ ਜਾਂ ਕੁਰਸੀ ਜਿਹਤੇ ਬੈਠੇ ਹੋ,
ਹਾਂਜੀ,
ਉਹਦਾ ਲੈਵਲ ਓਨਾ ਉੱਚਾ ਰੱਖੋ ਜਿੰਨੇ ਤੁਸੀਂ ਸੌਖਾ ਉੱਠ ਸਕੋ।
ਜੀ।
ਲੈ ਰੋਜ਼ ਕਰ ਲਓ, ਤੁਹਾਨੂੰ 10 ਦਿਨਾਂ ਬਾਅਦ ਹੀ ਤੁਹਾਡਾ ਗੋਡਾ ਇੰਨਾ ਅੱਗੇ ਵਧ ਜੂਗਾ, ਜਾਣੀ ਫਿਰ ਤੁਸੀਂ ਆਪਣੇ ਆਪ ਹੀ ਖੜੇ ਹੋਣੇ ਸ਼ੁਰੂ ਹੋ ਜਾਓਗੇ।
ਚੱਲਣ ਲੱਗ ਜੀ।
ਇਹ ਅਭਿਆਸ ਹੋ ਗਏ। ਮੈਂ ਹੁਣ ਤੁਰਨਾ, ਗੋਡੇ ਮੇਰੇ ਕੰਮ ਨਹੀਂ ਕਰਦੇ, ਤਾਂ ਪਹਿਲਾਂ ਪੁੱਠਾ ਤੁਰੋ, ਪਹਿਲਾਂ ਪੁੱਠਾ,
ਜੀ। ਪੁੱਠਾ, ਉਹ ਸਿੱਧਾ ਖੜਾ ਹੋ ਕੇ ਪਿੱਛੇ ਨੂੰ ਤੁਰੋ।
ਹਾਂ, ਜਿਸ ਤਰ੍ਹਾਂ ਹੁਣ ਤੁਹਾਡੀ ਆਹ ਮਸ਼ੀਨ ਜੀ ਤਾਂ ਨਹੀਂ ਖਰਾਬ ਹੋ ਜੂ?
ਕੋਈ ਨਹੀਂ, ਇਹ ਬਾਅਦ ਚ ਸ਼ਾਰਟ ਲੱਗ ਜਾਣਗੇ ਜੀ ਥਾਂ ਤੇ, ਤੁਸੀਂ ਬੋਲ ਕੇ ਦੱਸ ਦਿਓ।
ਪਹਿਲਾਂ ਤੁਸੀਂ ਪੁੱਠਾ ਤੁਰਨਾ,
ਹਾਂਜੀ,
ਸਿੱਧਾ ਨਹੀਂ ਤੁਰਨਾ।
ਹਾਂਜੀ।
ਪੁੱਠਾ ਕਿੰਨਾ ਤੁਰਨਾ? ਜਿੰਨੀ ਦੂਰ ਤੁਹਾਡੀ ਮਰਜ਼ੀ।
ਜੀ।
ਜਿੰਨਾ ਪੁੱਠਾ ਤੁਰ ਲਏ, ਉਦੋਂ ਬਾਅਦ ਸਿੱਧਾ ਤੁਰੋ।
ਜੀ।
ਜਾਣੀ ਐਂ ਆਪਾਂ ਪੁੱਠਾ ਤੁਰੇ ਜਾਂਦੇ ਹਾਂ,
ਹਾਂਜੀ,
ਉੱਥੇ ਮੇਰਾ ਸਫ਼ਰ ਖਤਮ, ਉਦੋਂ ਬਾਅਦ ਇੱਥੇ ਸਿੱਧਾ ਤੁਰ ਲਓ।
ਜੀ।
ਯਾਨੀ ਪੁੱਠਾ ਸਿੱਧਾ।
ਜੀ।
ਸਟਾਰਟਿੰਗ ਕਾਹ ਤੋਂ ਕਰਨੀ ਹੈ? ਪੁੱਠੇ ਤੋਂ।
ਜੀ।
ਲੈ ਜਦੋਂ ਤੁਸੀਂ ਕਰੋਗੇ, ਦੂਜੇ ਤੀਜੇ ਗੇੜੇ ਹੀ ਤੁਹਾਡੀ ਰਫ਼ਤਾਰ ਵੱਧ ਜੂਗੀ।
ਜੀ।
ਨਹੀਂ ਸਮਝੇ? ਅਨੇਕਾਂ ਹੋਰ ਢੰਗ ਹੁੰਦੇ ਆ।
ਉਹਦੇ ਵਾਸਤੇ ਮੈਂ ਕਹਿੰਦਾ ਜੀ ਆਪਾਂ ਅੱਡ ਵੀਡੀਓ ਬਣਾ ਲਾਂਗੇ ਜੇ ਐਕਸਰਸਾਈਜ਼ਾਂ ਜ਼ਿਆਦਾ ਆਪਣੇ ਕੋਲ ਇੰਨੀਆਂ ਕੁ ਬਹੁਤ ਆ,
ਇਹ ਤਾਂ ਤੁਸੀਂ ਦੇਖੋ, ਆਪਣਾ ਕੰਮ ਤਾਂ ਤੁਹਾਡੇ ਸਵਾਲਾਂ ਦਾ ਜਵਾਬ ਦੇਣਾ ਹੈ।
ਕਿਉਂਕਿ ਤੁਹਾਡੇ ਕੋਲ ਐਕਸਰਸਾਈਜ਼ਾਂ ਬਹੁਤ ਆ, ਮੈਂ ਕਹਿੰਦਾ ਉਹਦੇ ਵਾਸਤੇ ਆਪਾਂ ਅੱਡ ਵੀਡੀਓ ਬਣਾ ਲਾਂਗੇ ਇੱਕ।
ਬਟ ਮੈਂ ਕਹਿੰਦਾ ਅੱਡ ਛੱਡ ਕੇ ਕੁਛ ਮਰਜ਼ੀ ਕਰੀ ਚੱਲ।
ਤਾਂ ਸਾਨੂੰ ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ ਵੀਰੇ।
ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਐਕਸਰਸਾਈਜ਼ਾਂ ਵਾਸਤੇ ਇੱਕ ਅੱਡ ਵੀਡੀਓ ਲੈ ਕੇ ਆਵਾਂਗੇ। ਤਾਂ ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ।